ਸਾਰੇ ਹੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀ ਰਾਜਨੀਤੀ ਵਿੱਚ ਅੱਜ ਨਵਾਂ ਭੂਚਾਲ ਆ ਗਿਆ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਜੋ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਵੱਡਾ ਬਿਆਨ ਦਿੱਤਾ ਹੈ, ਜਿਸ ਨੂੰ ਲੈ ਕੇ ਪੂਰੀ ਸਿਆਸਤ ਵਿੱਚ ਹਲਚਲ ਮਚ ਗਈ ਹੈ। ਅਨਮੋਲ ਗਗਨ ਮਾਨ ਜਿਹੜੇ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੇ ਆਪਣਾ ਆਪਣੇ ਹਲਕੇ ਦੇ ਵਿੱਚ ਅਫਸਰਾਂ ਨੂੰ ਤੇ ਹੋਰ ਸਾਰੇ ਹੀ ਪ੍ਰਸ਼ਾਸਨ ਨੂੰ ਖਰੀਆਂ ਸੁਣਾਈਆਂ ਸੀ, ਉਸ ਤੋਂ ਬਾਅਦ ਅੱਜ ਫਿਰ ਅਨਮੋਲ ਗਗਨ ਮਾਨ ਨੇ ਆਪਣੀ ਹੀ ਸਰਕਾਰ ਦੇ ਵਿੱਚ ਅਫਸਰਾਂ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ। ਕੀ ਕਿਹਾ ਅਨਮੋਲ ਗਗਨ ਮਾਨ ਨੇ? ਜਿਵੇਂ ਹੀ ਜੋ ਪਿਛਲੇ ਦਿਨਾਂ ਦੇ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਸੀ, ਉਹਨਾਂ ਨਜਾਇਜ਼ ਕਬਜ਼ਿਆਂ ਦੇ ਉੱਪਰ ਬਲਡੋਜ਼ਰ ਚਲਾਉਣ ਦੀ ਗੱਲ ਕਹੀ ਗਈ ਸੀ, ਪਰ ਉਸ ਤੋਂ ਬਾਅਦ ਹਫ਼ਤਾ ਇੱਕ ਬੀਤ ਗਿਆ, ਉਹ ਕਾਰਵਾਈ ਨਹੀਂ ਹੋਈ, ਬਲਡੋਜ਼ਰ ਨਹੀਂ ਚੱਲਿਆ, ਜਿਸ ਨੂੰ ਲੈ ਕੇ ਅਨਮੋਲ ਗਗਨ ਮਾਨ ਨੇ ਫਿਰ ਅੱਜ ਉਹਨਾਂ ਅਫਸਰਾਂ ਦੀ ਝਾੜ ਚੰਬ ਲਾਈ ਏ ਔਰ ਉਹਨਾਂ ਨੇ ਨਜਾਇਜ਼ ਕਬਜ਼ੇ ਕਰਨ ਵਾਲਿਆਂ ਨੂੰ ਵੀ ਖਰੀਆਂ ਸੁਣਾਈਆਂ ਨੇ। ਅਨਮੋਲ ਗਗਨ ਮਾਨ ਨੇ ਕਿਹਾ ਕਿ ਸ਼ਾਇਦ ਇਹਨਾਂ ਲੋਕਾਂ ਨੂੰ ਐਂ ਲੱਗਦਾ ਹੈ ਕਿ ਐਮ ਐਲ ਏ ਸਾਹਿਬ ਇੱਕ ਵਾਰੀ ਕਹਿ ਕੇ ਅੱਖਾਂ ਬੰਦ ਕਰ ਗਏ ਨੇ ਜਾਂ ਹੋਰ ਸਾਰਾ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠਾ ਹੈ, ਜਿਸ ਨੂੰ ਜੋ ਕੋਈ ਕਾਰਵਾਈ ਨਹੀਂ ਕੀਤੀ ਗਈ ਜੋ ਨਜਾਇਜ਼ ਕਬਜ਼ੇ ਹੋ ਰਹੇ ਸੀ। ਸੋ ਅੱਜ ਅਨਮੋਲ ਗਗਨ ਮਾਨ ਨੇ ਕਿਹਾ ਕਿ ਮੈਂ ਉਹ ਐਮ ਐਲ ਏ ਹਾਂ ਜੋ ਮੈਂ ਅੱਖਾਂ ਬੰਦ ਨਹੀਂ ਕਰਾਂਗੀ, ਮੈਂ ਆਪਣੇ ਹਲਕੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਵਿੱਚ ਜਿੱਥੇ ਵੀ ਕੋਈ ਗਲਤ ਕੰਮ ਹੋਵੇਗਾ ਮੈਂ ਉੱਥੇ ਪਹੁੰਚ ਕੇ ਉਸ ਗਲਤ ਕੰਮ ਨੂੰ ਰੋਕਾਂਗੀ। ਅਨਮੋਲ ਗਗਨ ਮਾਨ ਨੇ ਜਦੋਂ ਕੈਬਨਿਟ ਮੰਤਰੀ ਸੀ ਉਸ ਵਕਤ ਵੀ ਅਜਿਹੇ ਬਿਆਨ ਦਿੱਤੇ ਸੀ, ਲੇਕਿਨ ਉਸ ਤੋਂ ਬਾਅਦ ਕਾਰਵਾਈ ਨਹੀਂ ਹੁੰਦੀ। ਅੱਜ ਫਿਰ ਅਨਮੋਲ ਗਗਨ ਮਾਨ ਨੇ ਵੱਡਾ ਬਿਆਨ ਦਿੱਤਾ ਹੈ, ਜੋ ਨਜਾਇਜ਼ ਕਬਜ਼ੇ ਹੋ ਰਹੇ ਨੇ ਜਾਂ ਗਲਤ ਕੰਮ ਹੋ ਰਹੇ ਨੇ ਉਹਨਾਂ ਨੂੰ ਲੈ ਕੇ ਉਹਨਾਂ ਨੇ ਆਪਣੀ ਹੀ ਸਰਕਾਰ ਦੇ ਖਿਲਾਫ ਜਿਹੜੀ ਵੱਡੀ ਆਵਾਜ਼ ਚੱਕੀ ਹੈ ਕਿ ਮੈਂ ਉਹਨਾਂ ਅਫਸਰਾਂ ਨੂੰ ਵੀ ਤੇ ਉਹਨਾਂ ਸਾਰੇ ਲੀਡਰਾਂ ਨੂੰ ਵੀ ਨਹੀਂ ਛੱਡਾਂਗੀ ਜਿਨ੍ਹਾਂ ਦੇ ਹਲਕੇ ਵਿੱਚ ਨਜਾਇਜ਼ ਕੰਮ ਹੁੰਦੇ ਨੇ ਜਾਂ ਕੋਈ ਹਲਕੇ ਦੇ ਵਿੱਚ ਨਜਾਇਜ਼ ਕੰਮ ਕਰਵਾਉਣ ਵਿੱਚ ਇਨਵੋਲਵ ਹੈ, ਉਹ ਆਪਣਾ ਲੀਡਰ ਵੀ ਹਿਸਾਬ ਕਿਤਾਬ ਲਾ ਲਵੇ। ਇਸ ਤਰ੍ਹਾਂ ਜਿਵੇਂ ਮੁੱਖ ਮੰਤਰੀ ਦੀ ਪਾਵਰ ਹੁੰਦੀ ਹੈ ਅਨਮੋਲ ਗਗਨ ਮਾਨ ਕੋਲ, ਅਨਮੋਲ ਗਗਨ ਮਾਨ ਨੇ ਅੱਜ ਕਿਹਾ ਕਿ ਕੋਈ ਵੀ ਐਮ ਐਲ ਏ ਅੱਖਾਂ ਬੰਦ ਨਾ ਕਰੇ, ਆਪਣੇ ਹਲਕੇ ਦੇ ਵਿੱਚ ਬਿਲਕੁਲ ਜਾਂਚ ਰੱਖੇ, ਆਪਣੇ ਹਲਕੇ ਦੇ ਵਿੱਚ ਨਿਗਰਾਨੀ ਰੱਖੇ, ਕੋਈ ਅਫਸਰ ਗਲਤ ਕੰਮ ਨਾ ਕਰਨ, ਕੋਈ ਕਰਪਸ਼ਨ ਨਾ ਹੋਵੇ, ਕੋਈ ਭ੍ਰਿਸ਼ਟਾਚਾਰ ਨਾ ਹੋਵੇ। ਸੋ ਅਨਮੋਲ ਗਗਨ ਮਾਨ ਦੇ ਵੱਲੋਂ ਅਚਨਚੇਤ ਅਜਿਹੇ ਬਿਆਨ ਦੇਣੇ ਮੁੱਖ ਮੰਤਰੀ bhagwant mann ਨੂੰ ਵੀ ਕਿਤੇ ਨਾ ਕਿਤੇ ਖਤਰਾ ਪੈ ਸਕਦਾ ਹੈ, ਕਿਉਂਕਿ ਅਨਮੋਲ ਗਗਨ ਮਾਨ ਜਿਸ ਨੂੰ ਕੈਬਨਿਟ ਦੇ ਵਿੱਚ ਹੁੰਦਿਆਂ ਹੋਇਆਂ ਉਹਨਾਂ ਨੂੰ ਪਿਛਲੇ ਫੇਰ ਬਦਲ ਦੌਰਾਨ ਕੈਬਨਿਟ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ, ਲੇਕਿਨ ਉਸ ਤੋਂ ਬਾਅਦ ਅਨਮੋਲ ਗਗਨ ਮਾਨ ਦੀ ਕੇਜਰੀਵਾਲ ਨਾਲ ਮੁਲਾਕਾਤਾਂ ਹੁੰਦੀਆਂ ਨੇ।
ਕੇਜਰੀਵਾਲ ਨਾਲ ਜਾ ਕੇ ਜੋ ਮੀਟਿੰਗਾਂ ਕਰਦੀ ਹੈ, ਉਸ ਤੋਂ ਬਾਅਦ ਅਨਮੋਲ ਗਗਨਮਾਨ ਫਿਰ ਇੱਕੋ ਦਮ ਐਕਸ਼ਨ ਦੇ ਵਿੱਚ ਆਏ ਨੇ, ਜੋ ਕਿ ਲੱਗਦਾ ਹੈ ਕਿ ਅਨਮੋਲ ਗਗਨਮਾਨ ਨੂੰ ਫਿਰ ਦੁਬਾਰਾ ਕੈਬਨਿਟ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ ਜਾਂ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਜਿਸ ਨੂੰ ਲੈ ਕੇ ਉਹਨੇ ਅੱਜ ਵੱਡਾ ਬਿਆਨ ਦਿੱਤਾ ਕਿ ਮੈਂ ਪੂਰੇ ਹੀ ਪੰਜਾਬ ਵਿੱਚ ਨਜਾਇਜ਼ ਕੰਮ ਨਹੀਂ ਹੋਣ ਦਿਆਂਗੀ, ਭਾਵੇਂ ਨਸ਼ਾ ਹੋਵੇ, ਨਜਾਇਜ਼ ਕਬਜ਼ੇ ਹੋਣ ਜਾਂ ਕੋਈ ਰਿਸ਼ਵਤਖੋਰੀ ਹੋਵੇ, ਇਸ ਨੂੰ ਬੰਦ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲ ਕਦਮੀ ਕਰੇਗੀ। ਅਨਮੋਲ ਗਗਨਮਾਨ ਦੇ ਇਸ ਬਿਆਨ ਨੇ ਪੂਰੀ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ ਹੈ।